ਜਲਦੀ ਲੈਣਾ ਯਾਰ, ਬੋਲੋ ਬੋਲੋ ਬੋਲੋ। ਫਰੇਮ ਫਰੇਮ ਐਕਚੁਅਲੀ ਜੀ ਫਰੇਮ ਦੋ ਮੇਰੇ ਕੋਲ ਬਾਈ ਤੇ ਫਰੇਮ ਹੈ, ਦਿੱਤਾ ਨਹੀਂ ਤੈਨੂੰ ਇਡੀਅਟ। ਫਰੇਮ ਦਿੱਤਾ ਤਾਂ ਹੋਇਆ।
ਉਹ ਇੱਥੇ ਪਹੁੰਚੇ। ਇਸ ਵਕਤ ਦੀ ਜਿਹੜੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ,
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਕਾਫਲਾ ਪਹੁੰਚ ਚੁੱਕਿਆ
ਖੰਨਾ ਮੰਡੀ ਦਾ ਦੌਰਾ ਕਰਨ ਦੇ ਲਈ ਅੱਜ ਪਹੁੰਚੇ ਨੇ। ਖੰਨਾ ਮੰਡੀ ਦੇ ਵਿੱਚ ਜਿਹੜੀ ਅਨਾਜ ਮੰਡੀ ਹੈ, ਸਭ ਤੋਂ
ਚੈੱਕ ਕਰਨਗੇ ਆਖਿਰਕਾਰ ਕਿਸ ਤਰੀਕੇ ਦੇ ਪ੍ਰਬੰਧ ਇੱਥੇ ਕੀਤੇ ਗਏ ਨੇ, ਕਿਸ ਤਰੀਕੇ ਨਾਲ ਤਿਆਰੀ ਇੱਥੇ ਕੀਤੀ ਗਈ ਹੈ।
ਕਣਕ ਦੀਆਂ ਜਿਹੜੀਆਂ ਉਹ ਜਿਹੜੀਆਂ ਲਗਾਈਆਂ ਗਈਆਂ ਨੇ, ਤਾਂ ਉੱਥੇ ਜਾ ਕੇ ਉਹਨਾਂ ਦਾ ਜਿਹੜਾ ਨਿਰੀਖਣ ਹੈਗਾ ਉਹ ਭਗਵੰਤ ਮਾਨ ਦੇ ਵੱਲੋਂ ਕੀਤਾ ਜਾਏਗਾ। ਤਾਂ ਇਸ ਵਕਤ ਦੀ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਭਗਵੰਤ ਮਾਨ ਦੀ ਤਸਵੀਰ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦਾ ਜਿਹੜਾ ਦੌਰਾ ਕਰਨ ਲਈ ਪਹੁੰਚੇ ਨੇ। ਤੁਸੀਂ ਸਾਹਮਣੇ ਦੇਖੋਗੇ ਤਾਂ ਤੁਹਾਨੂੰ ਕਣਕ ਦੀਆਂ ਜਿਹੜੀਆਂ ਢੇਰੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਤਾਂ ਉਸ ਜਗ੍ਹਾ ਤੇ ਜਾ ਕੇ ਜਿਹੜਾ ਅੱਜ
ਭਾਜੀ ਭਾਈ ਅੱਗੇ ਨਾ ਆਓ ਜੀ, ਅੱਗੇ ਨਾ ਆਓ।
ਦੌਰਾ ਅੱਜ ਕੀਤਾ ਜਾ ਰਿਹਾ ਹੈ।
भाई जैमर थोड़ा बंद करवा दो यार, थोड़ा जैमर बंद करवा दो।
ਜੈਮਰ ਡਾਊਨ ਕਰ ਦਿਓ ਜੀ, ਜੈਮਰ ਡਾਊਨ ਕਰ ਦਿਓ ਪਲੀਜ਼।
Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ
ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ ਇਹ। Punjab ਦੇ ਖੰਨਾ ਦੀ ਅਨਾਜ ਖੰਨਾ ਦੇ ਵਿੱਚ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਬਣੀ ਹੋਈ ਹੈ, ਉਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਦੌਰਾ ਕਰਨ ਦੇ, ਖੰਨਾ ਦਾ ਦੌਰਾ ਕਰਨ ਦੇ ਲਈ। ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ, ਉਸ ਦਾ ਦੌਰਾ ਕਰਨ ਦੇ ਲਈ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਪਹੁੰਚੇ ਨੇ। ਉਹਨਾਂ ਦੇ ਨਾਲ ਜਿਹੜੇ ਤਮਾਮ ਆਲਾ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ ਇਸ ਅਨਾਜ ਮੰਡੀ ਦਾ ਦੌਰਾ ਕਰਨ ਦੇ ਲਈ।
ਉਹ ਡੀਪੀਆਰ ਦੇ
ਤਾਂ Punjab ਦੇ ਵਿੱਚ ਕਣਕ ਔਰ ਝੋਨਾ ਦੋ ਮੁੱਖ ਫਸਲਾਂ ਦੇ ਤੌਰ ਤੇ ਜਿਹੜੀਆਂ ਫਸਲਾਂ ਨੇ
ਜੈਮਰ ਔਨ ਹੈ ਯਾਰ।
ਹਾਲਾਂਕਿ ਜ਼ਿਕਰ ਕੀਤਾ ਜਾਵੇ
ਨਾ ਨਾ।
ਨਹੀਂ ਨਹੀਂ, ਇਹ ਇਹਨਾਂ ਦੀ ਹੈਲਥ ਸੈਂਟਰ ਆਓ ਪਰ ਖਾਣੇ ਬਾਕੀ ਆਂਗਣਵਾੜੀ ਵਰਕਰ
ਆਂਗਣਵਾੜੀ ਵਰਕਰਾਂ ਨਾਲ ਜਿਹੜੀ ਮੁਲਾਕਾਤ ਉਹ ਕੀਤੀ ਜਾ ਰਹੀ ਹੈ।
ਬਾਹਰ ਐਸੋਸੀਏਸ਼ਨ ਵਾਲੇ ਆਏ ਨੇ ਇਹਨਾਂ
ਆ ਰਹੀ ਹੈ ਆਡੀਓ?
ਆਡੀਓ ਆ ਰਹੀ, ਜੈਮਰ ਲੱਗਿਆ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਅੱਜ ਜਿਹੜਾ ਉਹਨਾਂ ਦੇ ਵੱਲੋਂ ਅਨਾਜ ਮੰਡੀ ਦਾ ਦੌਰਾ ਜਿਹੜਾ ਕੀਤਾ ਗਿਆ ਹੈਗਾ ਔਰ ਦਾਅਵਾ ਨਾਲ ਪੇਸ਼ ਕੀਤਾ ਗਿਆ ਕਿ ਕੋਈ ਵੀ ਜੇਕਰ ਅਨਾਜ ਮੰਡੀ ਦੇ ਵਿੱਚ ਆ ਕੇ ਕਣਕ ਖਰੀਦਣਾ ਚਾਹੁੰਦਾ ਹੈ ਤਾਂ ਉਸ ਨੂੰ Punjab ਸਰਕਾਰ ਦਾ ਟੈਕਸ ਭਰ ਕੇ ਔਰ ਐਮਐਸਪੀ ਤੋਂ ਥੱਲੇ ਜਿਹੜੀ ਖਰੀਦ ਨਹੀਂ ਹੋਣ ਦਿੱਤੀ ਜਾਏਗੀ। ਜੇਕਰ ਕੋਈ ਆ ਕੇ Punjab ਦੇ ਵਿੱਚ ਖਰੀਦ ਵੀ ਕਰਨਾ ਚਾਹੁੰਦਾ ਤਾਂ ਉਸ ਨੂੰ Punjab ਸਰਕਾਰ ਦਾ ਜਿਹੜਾ ਟੈਕਸ ਹੈਗਾ ਉਹ ਦੇਣਾ ਪਏਗਾ। ਔਰ ਯੂਕਰੇਨ ਹੋਣ ਦੀ ਵਜ੍ਹਾ ਦੇ ਕਾਰਨ ਕਿ ਬਹੁਤ ਸਾਰਾ ਜਿਹੜਾ ਅਨਾਜ ਹੈ ਉਹ ਯੂਕਰੇਨ ਦੇ ਏਰੀਏ ਤੋਂ ਆਉਂਦਾ ਸੀ, ਤਾਂ ਉੱਥੇ ਜਿਹੜਾ ਜੰਗ ਚੱਲੀ ਹੈ, ਇਸ ਵਜ੍ਹਾ ਕਾਰਨ ਜਿਹੜੀ ਇੱਕ ਵੱਡੀ ਕਮੀ ਹੈ ਉਹ ਆਏਗੀ, ਤਾਂ ਉਸ ਨੂੰ Punjab ਦੇ ਵਿੱਚ ਕਿਸ ਤਰ੍ਹਾਂ ਪੂਰਾ ਕਰਨਾ ਹੈਗਾ, ਇਸ ਚੀਜ਼ ਨੂੰ ਲੈ ਕੇ ਵੀ ਜਿਹੜੀ ਇੱਕ।
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਖੰਨਾ ਦੇ ਵਿੱਚ ਆਏ ਹਾਂ। ਪਹਿਲੀ ਢੇਰੀ ਅੱਜ ਆਈ ਹੈ ਔਰ ਮੰਡੀਆਂ ਦੇ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਉਹ ਆਲਰੇਡੀ Punjab ਸਰਕਾਰ ਵੱਲੋਂ ਪਹਿਲਾਂ ਹੀ ਕਰ ਦਿੱਤਾ ਗਿਆ ਸੀਗਾ, ਪਰ ਅੱਜ ਮੈਂ ਖੁਦ ਦੇਖਣ ਆਇਆ। ਥੋੜ੍ਹਾ ਜਿਹਾ ਕਣਕ ਲੇਟ ਹੈ ਇਸ ਵਾਰ ਤੇ ਝਾੜ ਵੀ ਮੈਨੂੰ ਪਤਾ ਲੱਗਿਆ ਥੋੜ੍ਹਾ ਘੱਟ ਗਿਆ। ਉਹ ਤਾਂ ਚਲੋ ਕੁਦਰਤ, ਮੌਸਮ, ਕਦੇ ਗਰਮੀ ਆ ਗਈ ਪਹਿਲਾਂ, ਕਦੇ ਗਰਮੀ ਲੇਟ ਆ ਗਈ, ਉਹਦੇ ਨਾਲ ਹੋ ਜਾਂਦਾ। ਸੋ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਪੀਣ ਵਾਲੇ ਪਾਣੀ ਦੀ, ਬਾਥਰੂਮ ਦੀ, ਲੇਬਰ ਨੂੰ ਬੈਠਣ ਦੀ ਜਗ੍ਹਾ। ਤੇ ਟੋਟਲ ਬਾਈ ਸੌ ਬਾਹਠ ਮੰਡੀਆਂ ਨੇ Punjab 'ਚ, ਅਠਾਰਾਂ ਸੌ ਬਾਹਠ ਪੱਕੀਆਂ ਨੇ, ਚਾਰ ਸੌ ਮੰਡੀਆਂ ਜਿਹੜੀਆਂ ਨੇ ਉਹ ਟੈਂਪਰੇਰੀ ਨੇ। ਕਰੋਨਾ ਵੇਲੇ ਉਹ ਬਣਾਈਆਂ ਸੀ, ਅਸੀਂ ਉਹਨਾਂ ਨੂੰ ਉਦਾਂ ਹੀ ਕੰਟੀਨਿਊ ਕਰ ਲਿਆ ਤਾਂ ਕਿ ਦਿੱਕਤ ਨਾ ਆਵੇ ਦੂਰ ਜਾਣ ਦੀ। ਇੱਕ ਸੌ ਪੈਂਤੀ ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ ਉਹ ਆਉਣ ਦੀ ਉਮੀਦ ਹੈ, ਜਿਸ 'ਚੋਂ ਨੌ ਤੋਂ ਸਾਢੇ ਨੌ ਲੱਖ ਇਕੱਲੇ ਖੰਨਾ ਜ਼ਿਲ੍ਹੇ ਦੇ ਵਿੱਚ ਆਊ ਇੱਕ ਸੌ ਪੈਂਤੀ ਚੋਂ। ਸੋ ਆਫੀਸਰਸ ਨੂੰ ਸਖਤ ਹਦਾਇਤਾਂ ਨੇ ਕਿ ਭੁਗਤਾਨ ਦੇ ਵਿੱਚ, ਪੇਮੈਂਟ ਦੇ ਵਿੱਚ ਬਾਰਦਾਨੇ ਦੀ ਕਮੀ ਜਾਂ ਟਰਾਂਸਪੋਰਟਰ ਜਾਂ ਲੇਬਰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਅਸੀਂ ਅੰਨ ਦਾਤਾ ਕਹਿੰਦੇ ਆ ਤਾਂ ਉਹਦੇ ਨਾਲ ਦਾਤਾ ਵਾਲਾ ਵਿਹਾਰ ਵੀ ਹੋਣਾ ਚਾਹੀਦਾ, ਉਹ ਰੁਲੇ ਨਾ। ਬਹੁਤ ਵਾਰੀ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਅੰਨਦਾਤੇ ਨੂੰ ਰੋਲਿਆ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ ਮੰਡੀਆਂ 'ਚ ਹੀ ਲੰਘਦੇ ਰਹੇ, ਕਿਉਂਕਿ ਉਹ ਸ਼ਾਇਦ ਜਾਂ ਤਾਂ ਗਰਾਊਂਡ ਰਿਐਲਿਟੀਆਂ ਤੋਂ ਦੂਰ ਸੀਗੇ ਜਾਂ ਫਿਰ ਜਾਣਬੁੱਝ ਕੇ ਨਹੀਂ ਕਰਨਾ ਚਾਹੁੰਦੇ ਸੀ। ਸੋ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਇੱਕ ਇੱਕ ਦਾਣਾ ਕਣਕ ਦਾ ਚੁੱਕਿਆ ਜਾਊਗਾ। ਔਰ ਮੈਨੂੰ ਇਹ ਪਤਾ ਲੱਗਿਆ ਕਿ ਐਮਐਸਪੀ ਤੋਂ ਪੰਜ ਰੁਪਈਏ ਉੱਪਰ ਖਰੀਦੀ ਜਾ ਰਹੀ ਹੈ ਪ੍ਰਾਈਵੇਟ ਜਿਹੜੇ ਆੜ੍ਹਤੀਏ ਨੇ, ਕਿਉਂਕਿ ਇਸ ਵਾਰ ਯੂਕਰੇਨ ਦੇ ਵਿੱਚ ਕਾਫੀ ਮੰਗ ਹੋ ਗਈ, ਅਨਾਜ ਦੀ ਕਮੀ ਹੋ ਗਈ ਉੱਥੇ। ਸੋ ਅਸੀਂ ਚਾਹੁੰਦੇ ਹਾਂ ਕਿ ਐਮਐਸਪੀ ਤੋਂ ਉੱਪਰ ਵੀ ਜੇ ਕੋਈ ਖਰੀਦਦੇ ਆ, ਐਪਰੀਸ਼ੀਏਟ ਕਰਾਂਗੇ ਉਹਨਾਂ ਨੂੰ, ਅਵਾਰਡ ਵੀ ਦੇਵਾਂਗੇ ਤਾਂ, ਔਰ ਚੌਵੀ ਘੰਟੇ ਜਾਂ ਅੜਤਾਲੀ ਘੰਟੇ ਦੇ ਵਿੱਚ ਵਿੱਚ ਉਹਨਾਂ ਦੀ ਪੇਮੈਂਟ ਹੋ ਜਾਊਗੀ। ਬਿਲਕੁਲ ਸਾਰੀਆਂ ਮੰਡੀਆਂ ਜਿਹੜੀਆਂ ਬਾਈ ਸੌ ਬਾਹਠ ਮੰਡੀਆਂ ਨੇ, ਸਾਰੀਆਂ ਮੰਡੀਆਂ ਦਾ ਅਸੀਂ ਮੋਨੀਟਰਿੰਗ ਕਰ ਰਹੇ ਹਾਂ, ਹਰ ਰੋਜ਼ ਰਿਪੋਰਟਾਂ ਲੈ ਰਹੇ ਹਾਂ, ਅੱਜ ਕਿੰਨੀ ਆਈ ਹੈ, ਅੱਜ ਕਿੰਨੀ ਲਿਫਟਿੰਗ ਹੋਈ ਹੈ। ਕਈ ਵਾਰੀ ਪੀਕ ਹੁੰਦੀ ਹੈ ਤਾਂ ਲਿਫਟਿੰਗ ਜਿਹੜੀ ਹੈ, ਟਰੱਕ ਘੱਟ ਜਾਂਦੇ ਨੇ, ਟਰਾਂਸਪੋਰਟੇਸ਼ਨ ਘੱਟ ਜਾਂਦੀ ਹੈ। ਉਹਦੇ ਅਲਟਰਨੇਟਿਵ ਵੀ ਅਸੀਂ ਲੱਭੇ ਹੋਏ ਨੇ ਤਾਂ ਕਿ ਮੰਡੀਆਂ ਓਵਰਫਲੋ ਨਾ ਹੋਣ। ਸੋ ਇਸ ਕਰਕੇ ਮੈਂ ਤੁਹਾਨੂੰ ਤੁਹਾਨੂੰ ਇਹ ਕਹਿਣ ਆਇਆ ਸੀ ਕਿ ਅੱਜ ਖੰਨੇ, ਕਿਉਂਕਿ ਸਿੰਬੋਲਿਕਲੀ ਖੰਨਾ ਜਿਹੜਾ ਹੈ, ਹੈ ਜੀ ਨਹੀਂ, ਇਹਦੇ ਲਈ ਦੇਖੋ ਬਾਹਰਲੇ ਸੂਬਿਆਂ ਤੋਂ ਪਹਿਲਾਂ ਆਉਣ ਨਹੀਂ ਦੇਣੀ ਅਸੀਂ ਇੱਥੇ। ਉੱਥੇ ਕੀ ਐਮਐਸਪੀ ਹੈ ਨਹੀਂ, ਚਾਹੇ ਬਿਹਾਰ ਹੈ, ਚਾਹੇ ਯੂਪੀ ਹੈ, ਚਾਹੇ ਬਹੁਤ ਸਾਰੇ ਸੂਬਿਆਂ ਤੋਂ ਆਉਂਦੀ ਸੀ ਪਹਿਲਾਂ। ਅਸੀਂ ਪੁਲਿਸ ਨੂੰ ਸਖਤ ਨਿਰਦੇਸ਼ ਦਿੱਤੇ ਨੇ।
ਸਵਾਲ ਇਹ ਹੈ ਜੀ ਕਿ ਬਾਹਰਲੇ ਖਰੀਦ ਸਕਦੇ ਕਿ ਨਹੀਂ ਖਰੀਦ ਸਕਦੇ?
ਦੇਖੋ ਜੇ ਜੇ ਸਾਡੀ ਤਾਂ ਚਾਹੇ ਤੁਸੀਂ ਜੇ ਐਮਐਸਪੀ ਤੋਂ ਉੱਪਰ ਖਰੀਦਦੇ ਹੋ, ਜਿਹੜਾ ਮਰਜ਼ੀ ਖਰੀਦ ਲਓ, ਸਾਨੂੰ ਕੀ ਪ੍ਰੋਬਲਮ ਹੈ? ਮੰਡੀ ਸਾਡੀ ਹੈ, ਪਰ ਮੰਡੀ ਦਾ ਟੈਕਸ ਜਿਹੜਾ ਉਹ ਮੰਡੀਕਰਨ ਬੋਰਡ ਕੋਲੇ ਜਾ ਰਿਹਾ।
ਠੀਕ।
ਸੋ ਮੈਂ ਜਿਸ ਜਿਸ ਵੇਲੇ
ਨਹੀਂ, ਜਿਹੜੇ ਲੋਕ, ਜਿਹੜੇ ਬਾਹਰਲੇ ਵਪਾਰੀ ਤੇ ਅਹ, ਮਿੱਲਾਂ ਵਾਲੇ ਡਾਇਰੈਕਟ ਕਿਸਾਨਾਂ ਕੋਲ ਖਰੀਦ ਰਹੇ ਨੇ ਮੰਡੀ ਤੋਂ ਬਾਹਰ, ਉਹ ਉਹਨਾਂ ਨੂੰ ਕੋਈ ਰੋਕ ਨਹੀਂ।
ਖਰੀਦ ਸਕਦੇ ਨੇ, ਇਹ 'ਚ ਕਿਹੜੀ ਗੱਲ ਹੈ? ਸਾਨੂੰ ਟੈਕਸ ਦੇਣ, ਉਹ ਸਾਨੂੰ ਟੈਕਸ ਦੇਣ, ਸਾਡੀ ਨਿਰਧਾਰਤ ਮੰਡੀ ਚੋਂ ਖਰੀਦਣ ਔਰ ਐਮਐਸਪੀ ਤੋਂ ਉੱਪਰ ਖਰੀਦਣ ਤਾਂ ਕਿਸਾਨ ਖੁਸ਼ ਹੋ ਜਾਊਗਾ।
ਟੈਕਸ ਕਿਉਂ ਦੇਣਗੇ? ਬਾਹਰੋਂ ਬਾਹਰ ਕਿਉਂ ਦੇਣਗੇ?
ਉਹ ਸਾਰਾ ਕੁਝ ਅਸੀਂ ਆਨਲਾਈਨ ਕਰਾਂਗੇ, ਸਭ ਕੁਝ ਜੋ ਵੀ ਉਹਨਾਂ ਨੂੰ।
ਮਾਨ ਸਾਹਿਬ, ਜਿਹੜੇ ਡਾਇਰੈਕਟ ਖਰੀਦ ਲੈਣਗੇ ਉਹ ਟੈਕਸ ਕਿਉਂ ਦੇਣਗੇ?
ਸਰ ਇੱਥੋਂ ਇੱਥੇ ਟੈਕਸ ਤਾਂ ਮੰਡੀ ਦਾ ਲੱਗੂ ਨਾ, ਉਹਦਾ ਸਾਰਾ ਅਸੀਂ ਪ੍ਰਪੇਅਰ ਕਰਾਂਗੇ, ਤੁਸੀਂ ਸਾਡੇ ਤੇ ਛੱਡ ਦਿਓ ਇਹ ਗੱਲ।
ਨਹੀਂ, ਉਹਨੂੰ ਪਤਾ ਹੀ ਲੱਗਣਾ ਤੁਹਾਨੂੰ।
ਲਾਲ ਸਾਹਿਬ, ਤੁਸੀਂ ਸਾਡੇ ਤੇ ਛੱਡ ਦਿਓ, ਸਾਨੂੰ ਸਭ ਕੁਝ ਆਉਂਦਾ ਹੈ, ਸਾਨੂੰ ਸਭ ਕੁਝ ਆਉਂਦਾ ਹੈ।
ਸੀਐਮ ਸਾਹਿਬ, ਇੱਕ ਕਮਿਸ਼ਨ ਦਾ ਬੜਾ ਚੱਕਰ ਸੀ ਉਰੇ, ਬਹੁਤ ਰੌਲਾ ਪਿਆ ਮੰਡੀ ਦੇ ਵਿੱਚ ਕਿ ਕਮਿਸ਼ਨ ਲਿੱਤੀ ਜਾਂਦੀ ਹੈ ਪਰ ਬੋਰੀ ਲੇਬਰ ਵਾਲਿਆਂ ਕੋਲੋਂ ਵੀ।
ਉਹ ਉਹ ਪੁਰਾਣੀਆਂ ਗੱਲਾਂ ਹੋ ਗਈਆਂ, ਹੁਣ ਨਵਾਂ ਜ਼ਮਾਨਾ ਆ ਗਿਆ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ।
ਨਸ਼ਾ।